ਹਾਂਜੀ, ਬਿਲਾਵਲ ਬਾਣੀ Bhagat Namdev Jio Ki. ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਫਲ ਜਨਮ ਮੋਕੋ ਗੁਰ ਕੀਨਾ, ਦੁਖ ਵਿਸਾਰ ਸੁਖ ਅੰਤਰ ਲੀਨਾ। ਗਿਆਨ ਅੰਜਨ ਮੋਕੋ ਗੁਰ ਦੀਨਾ, RAM ਨਾਮ ਬਿਨ ਜੀਵਨ ਮਨ ਹੀਨਾ। ਰਹਾਉ।
ਹੁਣ ਕੁਛ ਪ੍ਰਾਪਤੀ ਐਕਸਟਰਾ ਹੋਈ ਹੈ ਜਿਹੜੀ ਸੰਸਾਰ ਦੇ ਵਿੱਚ ਹੋਰ ਲੋਕਾਂ ਨੂੰ ਪ੍ਰਾਪਤੀ ਨਹੀਂ ਹੈ।
ਠੀਕ ਹੈ ਜੀ।
ਉਹ ਜਿਹੜੀ ਪ੍ਰਾਪਤੀ ਉਹਦੇ ਬਾਰੇ ਦੱਸ ਰਿਹਾ, ਉਹੀ ਖੁਸ਼ਖਬਰੀ ਤੋਂ ਗੱਲ ਸ਼ੁਰੂ ਹੋਈ ਹੈ।
ਹੂੰ ਹੂੰ।
ਹੋਈ ਹੈ ਨਾ?
ਹਾਂਜੀ।
ਅਸਲ 'ਚ ਆ ਜਿਹੜਾ ਹੁਣ ਇਹ ਸ਼ਬਦ ਤੇ ਆ ਕੇ ਖੁਸ਼ਖਬਰੀ ਵਾਲੀ ਗੱਲ ਹੈ।
ਠੀਕ ਹੈ ਜੀ।
ਪ੍ਰਾਪਤੀ ਕੀ ਹੋਈ ਹੈ, ਕਾਹਦੀ ਖੁਸ਼ਖਬਰੀ ਦੀ ਗੱਲ ਕਰਦਾ ਸੀ।
ਹੂੰ ਹੂੰ।
ਇੱਕੋ ਲੜੀ ਵਿੱਚ ਤਿੰਨ ਸ਼ਬਦਾਂ ਨੂੰ ਰੱਖਣਾ ਪਊਗਾ।
ਠੀਕ ਹੈ ਜੀ। ਇਹ ਵੈਸੇ ਬਿਲਾਵਲ ਰਾਗ 'ਚ ਹੈ, ਪਰ ਫੇਰ ਵੀ ਇਹ ਪਿੱਛੋਂ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ ਜੀ। ਉਹ ਤਿਲੰਗ ਰਾਗ ਦੇ ਸ਼ਬਦ ਸੀ।
ਉਹ ਬਿਲਾਵਲ ਉਹ ਆ ਕੇ ਬਦਲਿਆ, ਉਹਦੀ ਕੋਈ ਸ਼ਬਦ ਤਾਂ ਉਹਦੇ ਹੀ ਚੱਲਦੇ ਨੇ।
ਹਾਂਜੀ।
ਆਪਾਂ ਜਿਹੜੇ ਹੋਰ ਵਿੱਚ ਆ ਗਈ ਬਾਣੀ, ਉਹ ਤੇ ਆਪਾਂ ਨੂੰ ਕੀ ਮੰਨ ਲਓ ਅਲੱਗ ਤਾਂ ਉਹੀ ਚੱਲ ਰਿਹਾ ਨਾ,
ਹਾਂਜੀ, ਪ੍ਰਸੰਗ ਉਹੀ ਚੱਲ ਰਿਹਾ।
ਸੰਤ ਤਾਂ ਚੱਲਦਾ ਨਾ ਉਹ। ਹੁਣ ਜਿੱਥੇ ਖੜ ਗਿਆ ਆ ਕੇ ਉਹ ਤੋਂ ਗਾਂਹ ਦੀ ਗੱਲ ਦੱਸੂਗਾ ਨਾਮਦੇਵ।
ਹੂੰ ਹੂੰ। ਠੀਕ ਹੈ ਜੀ।
ਜਿਹੜੀ ਅਵਸਥਾ ਦੱਸ ਚੁੱਕਿਆ ਪਿੱਛੇ, ਉਹ ਤੋਂ ਗਾਂਹ ਦੀ ਅਵਸਥਾ ਹੀ ਦੱਸੂਗਾ।
ਹਾਂਜੀ।
ਹੁਣ ਪਿਛਲੀ ਅਵਸਥਾ ਥੋੜੀ ਦੱਸ ਦੂਗਾ ਇੱਥੇ ਆ ਕੇ।
ਠੀਕ ਹੈ ਜੀ।
ਤਰਤੀਬ ਬਾਰ ਜਾਂ ਆਪਾਂ ਕਹਾਣੀ ਸੁਣਾਉਂਦੇ ਹਾਂ, ਲਗਾਤਾਰ ਸੁਣਾਉਂਦੇ ਚਲੇ ਜਾਂਦੇ ਹਾਂ,
ਹੂੰ ਹੂੰ। ਠੀਕ ਹੈ ਜੀ।
ਤੇ ਅਗਲੀ ਅਗਲੀ ਘਟਨਾ ਉਹ ਪਿਛਲੀ ਘਟਨਾ ਨੂੰ ਅੱਗੇ ਅਗਲੀ ਨੂੰ ਪਿੱਛੇ ਕਿਵੇਂ ਕਰਦਾ ਸੀ।
ਹਾਂਜੀ।
ਕੀ ਤਰਤੀਬ Gurbani ਦੀ ਹਾਲਾਤਾਂ ਦੀ ਹੈ।
ਠੀਕ ਹੈ ਜੀ।
ਬਿਲਾਵਲ ਰਾਗ ਦਾ ਮਤਲਬ ਇਹੀ ਹੈ,
ਹੂੰ ਹੂੰ।
ਕਲ ਨਾਦ ਬਿਲਾਵਲ ਰਾਗ,
ਹੂੰ ਹੂੰ।
ਨਾਦ ਪ੍ਰਗਟ ਹੁੰਦਾ ਤਾਂ ਬਿਲਾਵਲ ਰਾਗ ਹੁੰਦਾ, ਬੁਲਾਇਆ ਬੋਲਦਾ।
ਠੀਕ ਹੈ ਜੀ।
ਕੋਈ ਤਾਂ ਹੈ ਫਿਰ ਸਫਲ ਜਨਮ ਕੀ ਹੈ
ਹੂੰ ਹੂੰ। ਸਫਲ ਜਨਮ ਮੋਕੋ ਗੁਰ ਕੀਨਾ।
ਹੈ
ਹਾਂਜੀ, ਸਫਲ ਜਨਮ ਮੋਕੋ ਗੁਰ ਕੀਨਾ।
ਜਲ ਪਦਾਰਥ ਮਿਲ ਗਿਆ ਨਾ,
ਹੂੰ ਹੂੰ।
ਚੌਥਾ ਪਦਾਰਥ ਮਿਲ ਗਿਆ ਆਖਰੀ।
ਠੀਕ ਹੈ ਜੀ। ਸਫਲ ਜਨਮ ਮੋਕੋ ਗੁਰ ਕੀਨਾ, ਦੁਖ ਵਿਸਾਰ ਸੁਖ ਅੰਤਰ ਲੀਨਾ।
Nanak ਨਾਮ ਮਿਲੇ ਤਾਂ ਜੀਵਾਂ,
ਠੀਕ ਹੈ ਜੀ।
ਨਾਮ ਮਿਲ ਗਿਆ, ਜੀਵਨ ਜਿਉਂਦਾ ਹੋ ਗਿਆ, ਸਫਲ ਜਨਮ ਹੋ ਗਿਆ।
ਹੂੰ ਹੂੰ। ਠੀਕ ਹੈ ਜੀ।
ਸਫਲ ਜਨਮ ਮੋਕੋ ਗੁਰ ਦੀਨਾ,
ਕੀਨਾ।
ਤੇ ਸਤਿਗੁਰ ਤੇ ਨਾਮ ਪਾ ਲਿਆ, ਸਫਲ ਜਨਮ ਮਿਲ ਗਿਆ।
ਠੀਕ ਹੈ ਜੀ।
ਦੁੱਖ ਵਿਸਾਰ
ਸੁਖ ਅੰਤਰ ਲੀਨਾ।
ਸੁੱਖ ਪ੍ਰਾਪਤ ਹੋ ਗਿਆ, ਪਰਮ ਸੁੱਖ ਦੀ ਪ੍ਰਾਪਤੀ ਹੋ ਗਈ, ਸੁੱਖ ਸਾਗਰ 'ਚ ਪ੍ਰਵੇਸ਼ ਹੋ ਗਿਆ, ਭਵ ਸਾਗਰ ਤਿਆਗ ਹੋ ਗਿਆ।
ਹੂੰ ਹੂੰ। ਠੀਕ ਹੈ ਜੀ। ਗਿਆਨ ਅੰਜਨ ਮੋਕੋ ਗੁਰ ਦੀਨਾ, RAM ਨਾਮ ਬਿਨ ਜੀਵਨ ਮਨ ਹੀਨਾ ਰਹਾਉ।
ਪਹਿਲਾਂ ਗਿਆਨ ਅੰਜਨ ਦਿੱਤਾ ਮੈਨੂੰ,
ਹੂੰ ਹੂੰ।
ਗਿਆਨ ਅੰਜਨ ਗੁਰੂ ਨੇ ਜਦ ਦਿੱਤਾ, ਗਿਆਨਤਾ ਦਾ ਹਨੇਰਾ ਮੇਰਾ ਦੂਰ ਹੋਇਆ।
ਹੂੰ ਹੂੰ।
ਗਿਆਨ ਅੰਜਨ ਮੋਕੋ ਗੁਰ ਦੀਨਾ। ਅੱਗੇ
RAM ਨਾਮ ਬਿਨ ਜੀਵਨ ਮਨ ਹੀਨਾ ਰਹਾਉ।
ਇਹ ਮੈਨੂੰ ਪਤਾ ਲੱਗਿਆ ਕਿ ਜਿਹੜਾ ਰਾਮ ਨਾਮ ਹੈ, ਇਹ ਤੇ ਜਿਹੜਾ ਬਿਨਾਂ ਜੀਵਨ ਹੈ, ਇਹ ਚ ਘਾਟਾ ਹੀ ਘਾਟਾ ਹੈ।
ਹੂੰ ਹੂੰ।
ਨਾਮ ਤੇ ਬਿਨਾਂ ਹੱਥ ਝਾੜ ਕੇ ਜਾਵਾਂਗੇ ਜੇ ਨਾਮ ਨਾ ਮਿਲਿਆ ਜੀਵਨ ਚ।
ਹੂੰ ਹੂੰ।
ਹਾਨੀ ਹੈ, ਦੋ ਪਦਾਰਥ ਚਾਹੇ ਮਿਲ ਵੀ ਗਏ, ਦੋ ਦੀ ਹਾਨੀ ਰਹਿ ਗਈ, ਜੋ ਕਮੀ ਰਹਿ ਗਈ।
ਹੂੰ ਹੂੰ।
ਮਨ ਚ ਇਹ ਭਾਵਨਾ ਬਣੀ ਰਹੂਗੀ ਅਜੋ, ਮਨ ਹਾਨੀ ਚ ਰਹਿ ਜਾਊਗਾ ਅਜੋ,
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਅਪੈ ਪਦ ਨਹੀਂ ਮਿਲਣਾ ਅਜੋ, ਅਪੈ ਪਦ ਚ ਨਹੀਂ ਜਾ ਸਕਦਾ ਮਨ, ਸਾਗਰ ਚ ਨਹੀਂ ਜਾ ਸਕਦਾ ਮਨ, ਜਾ ਸਕੂਗਾ
ਠੀਕ। ਠੀਕ ਹੈ ਜੀ। ਹੂੰ ਹੂੰ।
ਨਾਮ ਬਿਨਾਂ।
ਠੀਕ ਹੈ ਜੀ।
ਇਹ ਪਤਾ ਲੱਗ ਗਿਆ ਸੀ ਜਿਹੜਾ ਗਿਆਨ ਬਾਣੀ ਦਾ ਸੁਣ ਕੇ ਹੀ ਪਤਾ ਲੱਗ ਗਿਆ ਸੀ ਇਹਨਾਂ ਤੋਂ ਕਿ ਪਦਾਰਥ ਚਾਰ ਨੇ, ਮੁਕਤੀ ਵੀ ਤਿਆਗਣੀ ਪੈਣੀ ਹੈ, ਮੁਕਤ ਵਪਰੀ ਵੀ ਗਿਆਨੀ ਤਿਆਗਿਆ।
ਹੂੰ ਹੂੰ। ਹੂੰ ਹੂੰ।
ਪਹਿਲਾਂ ਤਾਂ ਮੁਕਤੀ ਮੰਗਦੇ, ਉਹ ਕਹਿੰਦਾ ਤਿਆਗਣੀ ਪੈਣੀ ਹੈ।
ਹੂੰ
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ,
ਹੂੰ।
ਮੁਕਤੀ ਜਾਂ ਨਾ ਮਿਲ ਜਾਣਾ, ਮੁਕਤੀ ਤਿਆਗੀ ਜਾਣੀ ਹੈ, ਚੁੱਪੀ ਟੁੱਟ ਜਾਣੀ ਹੈ।
ਠੀਕ ਹੈ ਜੀ।
ਮੁਕਤੀ ਤਿਆਗਣ ਦਾ ਮਤਲਬ ਜਿਹੜੀ ਚੁੱਪੀ ਹੈ ਟੁੱਟ ਜਾਣੀ ਹੈ, ਬੋਲਣਾ ਪੈਣਾ, ਜੇ ਬੁਲਾਇਆ ਬੋਲੂਗਾ ਤਾਂ ਚੁੱਪੀ ਟੁੱਟਣੀ ਹੈ,
ਠੀਕ ਹੈ। ਹੂੰ ਹੂੰ।
ਚੁੱਪੀ ਟੁੱਟਣੀ ਹੈ। ਕਿਆ ਜਨਮ ਹੈ ਉਹ, ਨਵਾਂ ਜਨਮ ਹੈ ਉਹ।
ਹੂੰ ਹੂੰ। ਰਾਮ ਨਾਮ ਬਿਨ ਜੀਵਨ ਮਨ ਹੀਨਾ ਲਿਖਿਆ, ਇਹਦਾ ਕੀ ਭਾਵ ਹੈ? ਮਨ ਹੀਨਾ ਮਤਲਬ?
ਮਨ ਹਾਨੀ ਚਾਹ ਜੋ ਪੂਰਨ ਸੋਝੀ ਨਹੀਂ ਉਹਨੂੰ, ਮਨ ਜੋ ਬੰਦ ਹੈ, ਆਂਡੇ ਦੇ ਵਿੱਚ ਬੰਦ ਹੈ, ਜੋ
ਹੀਨਾ ਦਾ ਮਤਲਬ ਹਾਨੀ। ਠੀਕ ਹੈ ਜੀ।
ਭਰਮ ਦੇ ਆਂਡੇ ਜੋ ਬਾਹਰ ਨਹੀਂ ਆਇਆ ਜੋ।
ਹੂੰ ਹੂੰ।
ਹਾਂ,
ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜਿਉ ਸਮਾਨਾ।
ਜੀਉ ਸਮਾਨ
ਜੀਉ ਸਮਾਨਾ, ਹਾਂਜੀ।
ਨਾਮਦੇਵ ਨੇ ਸਿਮਰਨ ਕਰਕੇ ਚੇਤਾ ਆਇਆ ਪਿਛਲਾ, ਜੋ ਜਦ ਜਾਗਿਆ ਤਾਂ ਸਿਮਰਨ ਹੋ ਗਿਆ।
ਹੂੰ ਹੂੰ। ਹੂੰ ਹੂੰ।
ਜਾਗਣ ਮਾਨੋ ਸਿਮਰਨ,
ਹੂੰ
ਸੁਪਨੇ ਹੀ ਬਣਾਉਂਦਾ, ਸਿਮਰਨ ਨਹੀਂ ਹੁੰਦਾ।
ਹੂੰ।
ਜਾਗੇ ਤੇ ਪਿਛਲਾ ਜਨਮ ਸਾਰਾ ਯਾਦ ਆ ਜਾਂਦੇ ਨੇ, ਪਿਛਲੀ ਸਾਰੀ ਲੜੀ ਜੁੜ ਜਾਂਦੀ ਹੈ।
ਹੂੰ
ਜਿਵੇਂ ਪਿਛਲੇ ਜਾਂ ਸੁੱਤਾ ਪਿਆ ਆਦਮੀ ਸੁੱਤਾ ਪਿਆ ਜਾਂ ਜਾਗਦਾ, ਕਮ ਸੇ ਕਮ ਇਹ ਜ਼ਿੰਦਗੀ ਦੇ ਜਿੰਨੇ ਦਿਨ ਹੁੰਦੇ ਨੇ, ਜਿਹੜੀਆਂ ਵੱਡੀਆਂ ਘਟਨਾਵਾਂ ਯਾਦ ਨੇ, ਉਹਨਾਂ ਸਾਰੀਆਂ ਨੂੰ ਜੁੜ ਜਾਂਦਾ।
ਹੂੰ। ਠੀਕ ਹੈ ਜੀ।
ਸੁੱਤੇ ਪਏ ਸਾਰੇ ਟੁੱਟਿਆ ਹੁੰਦਾ।
ਹੂੰ
ਇਹੋ ਜਿਹੀ ਗੱਲ ਹੈ, ਜੇ ਇੱਕ ਦਿਨ ਨੂੰ ਇੱਕ ਜੀਵਨ ਮੰਨ ਲਈਏ ਤਾਂ ਕਿੰਨੇ ਜਨਮ ਹੋ ਗਏ?
ਹੂੰ ਹੂੰ। ਠੀਕ ਹੈ ਜੀ।
ਕਿੰਨੇ ਜਨਮ ਹੋ ਗਏ ਜਿਹੜੇ ਯਾਦ ਆ ਜਾਂਦੇ ਨੇ?
ਹੂੰ ਹੂੰ।
ਇੱਕ ਆਦਮੀ 50 ਸਾਲ ਦਾ, 50 ਸਾਲ ਦੇ ਦੇਖ ਲਓ, ਜੇ ਚਲੋ 2-3 ਸਾਲ ਆਪਾਂ ਕੱਢ ਵੀ ਦਈਏ ਵਿੱਚੋਂ, ਜਾਂ ਬੱਚੇ ਨੂੰ ਯਾਦ ਨਹੀਂ ਹੁੰਦਾ ਕੁਝ,
ਠੀਕ ਹੈ ਜੀ। ਹਾਂ,
ਬਾਕੀ ਤਾਂ ਸਾਰੀ ਯਾਦਾਸ਼ਤ ਕੋਲੇ ਉਹਦੇ।
365 ਨਾਲ ਲਾ ਲਓ। ਹਾਂਜੀ, ਜੇ ਤੁਸੀਂ 100 ਸਾਲ ਦੀ ਜੀਵਨੀ ਹੈ ਤਾਂ 36,500 ਹੋ ਗਏ,
ਫਿਰ
18,000 ਹੋ ਗਏ 50 ਸਾਲ ਦੇ। ਹਾਂਜੀ, ਠੀਕ ਹੈ ਜੀ। ਨਾਮ।
ਦਸਮ ਪਾਤਸ਼ਾਹ ਦਾ ਦੋ ਚਾਰ ਦਸਮ ਪਾਤਸ਼ਾਹ ਦਾ ਥੋੜੇ ਜਿਹੇ ਜਨਮ ਦੀ ਉਹ ਗੱਲ ਕਰ ਰਹੇ ਨੇ ਆਪਣਿਆਂ ਦੀ, ਵੀ ਮੈਨੂੰ ਯਾਦ ਆ ਗਏ, ਬਹੁਤੇ ਨਹੀਂ ਕੀਤੀ ਜਿਹੜੇ ਰੌਲਾ ਪਾਉਂਦੇ ਨੇ।
ਅੱਛਾ, ਹਾਂ ਹਾਂ। ਹੂੰ
ਇਹਨਾਂ ਨੂੰ ਕੀ ਪਤਾ ਵੀ ਕਿਵੇਂ ਜਨਮ ਯਾਦ ਆਉਂਦੇ ਨੇ, ਕੀ ਜਨਮ ਵਿਚਾਰੇ।
ਹੂੰ ਹੂੰ
ਇਹ ਅਸਲ 'ਚ ਇਹਨਾਂ ਨੂੰ ਨਾ ਵਿਸ਼ਵਾਸ ਹੈ ਕਿਸੇ ਨੂੰ ਬਾਣੀ ਤੇ, ਕਿਸੇ ਨੂੰ ਕੋਈ ਭਰੋਸਾ ਨਹੀਂ Gurbani ਤੇ, ਨਾ ਇਹਨਾਂ ਨੂੰ ਸਮਝ ਹੈ Gurbani ਦੀ।
ਹੂੰ ਹੂੰ ਹੂੰ।
ਜਿਹੜੇ ਰੌਲਾ ਪਾਉਂਦੇ ਨੇ ਨਾ,
ਹਾਂਜੀ
ਅਜੋ ਜਿਹੜੇ ਦੂਏ ਨਾਲ ਚੁੱਪ ਕਰ ਗਏ, ਫੇਰ ਸਮਝ ਹੈ ਨਹੀਂ ਸੀ, ਉਹ ਚੁੱਪ ਕਰ ਗਏ। ਜਿਹੜੇ ਭਰੋਸੇ ਵਾਲੇ ਨੇ
ਹਾਂਜੀ।
ਉਹ ਨਹੀਂ ਬੋਲਦੇ।
ਹੂੰ।
ਜਿਹੜਾ ਦੂਏ ਨੇ ਇਹਨਾਂ ਦਾ ਅਸਰ ਪੈਣਾ ਹੀ ਨਹੀਂ ਨਾ ਹੈ, ਨਾ ਇਹਨਾਂ ਨੂੰ ਸਮਝਿਆ, ਨਾ ਇਹਨਾਂ ਨੇ ਸਮਝ ਕੇ ਲੈਣਾ ਵੀ ਕੁਝ ਨਹੀਂ। ਇਹ ਵੀ ਗੱਲ ਹੈ।
ਹਾਂਜੀ। ਹੂੰ।
ਇਹ ਤਾਂ ਇਹ ਕਹਿਣਾ ਵੀ ਜਿਹੋ ਜਿਹਾ ਧਰਮ ਸਾਨੂੰ ਫਿੱਟ ਹੈ, ਉਹੋ ਜਿਹਾ ਧਰਮ ਦੇ ਪਿੱਛੇ ਸਾਡੇ ਚੱਲੋ ਤੁਸੀਂ। ਜੇ ਤੁਸੀਂ ਨਹੀਂ ਚੱਲਣਾ, ਅਸੀਂ
ਠੀਕ ਹੈ ਜੀ। ਹਾਂਜੀ। ਤੁਸੀਂ ਅੰਦਰ। ਠੀਕ ਹੈ ਜੀ। ਗਿਆ ਸੀ। ਠੀਕ ਹੈ ਜੀ। ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ। ਤੇ ਇਹ ਸਿਮਰਨ ਕੋਈ ਉਹ ਨਹੀਂ ਹੈ ਵੀ ਕਿਸੇ ਅੱਖਰ ਦਾ ਰਟਨ ਕੀਤਾ ਹੈ ਨਾ ਜੀ। ਹਾਂਜੀ। ਠੀਕ ਹੈ ਜੀ। ਸੀ ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ।
ਹਾਂ,
ਆਪਾਂ ਕਰ ਰਹੇ ਸੀ ਵੀ ਸਿਮਰਨ ਜੋ ਹੈਗਾ, ਸਿਮਰਨ ਮਤਲਬ ਹੈ ਵੀ ਜਿਹੜੀ ਸੁਪਨ ਅਵਸਥਾ ਹੈ ਉਹ ਜੇ ਟੁੱਟ ਜਾਵੇ ਸੁਪਨਾ, ਜਾਗ ਜਾਗ ਜਾਣਾ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਚਾਹੇ ਸੁਪਨ ਅਵਸਥਾ ਟੁੱਟੇ, ਚਾਹੇ ਜਿਹੜੇ ਦੂਜੀ ਅਵਸਥਾ ਬਿਲਕੁਲ ਘੂਕ ਸੁੱਤਾ ਉਹ ਟੁੱਟ ਜਾਵੇ, ਆਪਾਂ ਉਹ ਤਾਂ
ਤੇ ਉਹ ਠੀਕ ਹੈ ਜੀ।
ਵੀ ਉਹ ਤਾਂ ਹੀ ਚੇਤਾ ਹੋਊ ਨਾ ਆਪਾਂ ਕਿੱਥੇ ਪਏ ਹਾਂ, ਕੌਣ, ਕੀ ਗੱਲ ਹੈ।
ਠੀਕ ਹੈ ਜੀ।
ਸੁਪਨੇ ਦਾ ਸਭ ਕੁਝ ਵਿਸਰਿਆ ਹੋਇਆ ਹੁੰਦਾ।
ਹੂੰ ਹੂੰ।
ਠੀਕ ਹੈ ਜੀ।
ਬਿਸਰੇ ਹੋਏ ਨੂੰ ਮੌਤ ਮਿਲਦੀ ਹੈ ਬਾਣੀ, ਜਾਂ ਯਾਦ ਆਇਆ ਹੋਇਆ ਫਿਰ ਜੀਵਨ।
ਹਾਂ ਹਾਂ। ਠੀਕ ਹੈ ਜੀ।
ਇਹ ਜਦੋਂ ਯਾਦ ਆਉਂਦਾ ਨਾ ਇਹਨੂੰ, ਸਾਰਾ ਕੁਝ ਯਾਦ ਆ ਜਾਂਦਾ।
ਹੂੰ ਹੂੰ।
ਹੁਣ ਇਹ ਤਾਂ ਉਹਨਾਂ ਦੀਆਂ ਗੱਲਾਂ ਦੱਸੀਆਂ ਗਈਆਂ ਜਿਹੜੇ ਜਾਗੇ ਨੇ।
ਹੂੰ ਹੂੰ।
ਹੁਣ ਅਸੀਂ ਇਹ ਤੋਂ ਜਾਗੇ ਨਹੀਂ, ਸਾਨੂੰ ਉਹਦੇ ਤੇ ਵਿਸ਼ਵਾਸ ਕਰਨਾ ਜਿਹੜਾ ਔਖਾ ਹੈ।
ਠੀਕ ਹੈ ਜੀ।
ਇਸ ਕਰਕੇ Gurbani ਕਹਿੰਦੀ ਹੈ ਵੀ ਜਿਹੜੀ ਸਾਰੀ Gurbani ਹੈ ਇਹ ਤੇ ਵਿਸ਼ਵਾਸ ਕਰੋ ਭਾਈ ਗੁਰਸਿੱਖੋ,
ਠੀਕ ਹੈ ਜੀ।
ਇਹਨੂੰ ਸੱਤ ਸੱਤ ਕਰਕੇ ਮੰਨੋ,
ਹੂੰ ਹੂੰ।
ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹਦੇ ਚ ਇਹੋ ਜਿਹੀਆਂ ਨੇ ਜਿਹਤੇ ਵਿਸ਼ਵਾਸ ਕਰਨਾ ਬੜਾ ਔਖੀ ਗੱਲ ਹੈ।
ਠੀਕ ਹੈ ਜੀ।
ਹਕੀਕਤ ਹੈ ਇਹ, ਹਕੀਕਤ ਹੈ, ਇਹ ਤਾਂ ਲਿਖਣਾ ਪਿਆ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਧਾਰਨ ਆਦਮੀ ਇਹ ਗੱਲ ਨੂੰ ਸੋਚਦਾ ਨਹੀਂ, ਉਹ ਆਪਣੀ ਜਗ੍ਹਾ ਵੀ ਸੱਚੇ ਹੋ ਸਕਦੇ ਨੇ ਤੇ ਉਹਨਾਂ ਦੀ ਅਵਸਥਾ ਹਾਲੇ ਹੈ ਨਹੀਂ ਉਹ।
ਠੀਕ। ਤੇ ਇੱਥੇ ਸਮਾਪਤੀ ਹੈ ਜੀ ਇਸ ਸ਼ਬਦ ਦੀ।